ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, welcome back to my YouTube channel. ਤੇ ਅੱਜ ਫਿਰ ਆਪਾਂ ਆਪਣੇ ਬਾਈ ਕੋਲੇ, ਦੀਪੂ ਵੀਰੇ ਕੋਲੇ ਆਏ ਆ ਆਪਣਾ ਕਬੂਤਰ ਦੇਣ, ਜੋ ਕਿ ਬਿਮਾਰ ਆ। ਇਹ ਵੈਕਸੀਨ ਵੁਕਸੀਨ ਕਰਾਉਂਦੇ ਆ। ਕੀ ਹੋਇਆ ਵੀਰੇ ਇਹਨੂੰ?
ਸੋਕਾ।
ਸੋਕਾ ਹੋ ਗਿਆ ਆਪਣੇ ਕਬੂਤਰ ਨੂੰ, ਠੀਕ ਹੈ। ਇਹ ਨਵਾਂ ਬੱਚਾ ਸੀ, ਪਹਿਲਾਂ ਕਿਸੇ ਆਪਣੇ ਬੇਲੀ ਕੋਲ ਹੀ ਸੀ, ਠੀਕ ਹੈ। ਉਹ ਸਟੋਰੀ, ਇਹਦੀ ਵੀ ਸਟੋਰੀ ਦੱਸਾਂਗੇ। ਤੇ ਆਪਾਂ ਹੁਣ ਦੋ ਕਬੂਤਰ ਬਾਈ ਨੂੰ ਹੋਰ ਦੇ ਕੇ ਗਏ ਆ, ਇੱਕ ਜੋੜੀ ਤੇ ਇੱਕ ਆ ਬੱਚਾ। ਤਾਂ ਆਪਾਂ ਨੂੰ ਵਾਪਸ ਕਰੋਗੇ ਨਾ ਕਿ ਰੱਖੋਗੇ ਤੁਸੀਂ?
ਤੇਰੀ ਮਰਜ਼ੀ ਹੈ, ਸਹੀ ਕਰ ਦਿਆਂਗੇ ਕੇਰਾਂ।
ਸਹੀ ਕਰਕੇ ਦੇ ਦੇਣਗੇ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਆ ਬਾਈ ਕੋਲੇ ਰਹਿਣ ਦਈਏ ਜਾਂ ਆਪਾਂ ਲਈਏ। ਤੇ ਬਾਈ ਦੇ ਕਬੂਤਰ ਮੈਂ ਪਿਛਲੇ ਵਲੌਗਾਂ 'ਚ ਵਿਖਾਏ ਵੇ ਆ। ਤੇ ਆਹ ਬਾਈ ਵੈਕਸੀਨ ਲਾਉਂਦਾ ਕਬੂਤਰ ਨੂੰ, ਤੇ ਉਹ ਦੋ ਬਾਜੀ ਵਾਸਤੇ ਤਿਆਰ ਕਰੀ ਜਾਂਦੇ, ਧੁੱਪੇ ਬੰਨੇ ਜਿਹੜੇ ਸਾਰ ਹੁੰਦੇ ਆ। ਤੇ ਜਿਹੜੇ ਜੋ ਨਵੇਂ ਜੋੜੇ ਦੇ ਕੇ ਗਿਆ ਬਾਈ, ਉਹ ਵੀ ਵਿਖਾਉਣਾ ਤੁਹਾਨੂੰ। ਜਿਹੜੀ ਸ਼ਾਖੀ ਕਬੂਤਰੀ ਜਿਹਨੇ ਕੱਲ ਆਪਾਂ ਨੂੰ ਬੜਾ ਤੰਗ ਕੀਤਾ ਸੀ, ਇੱਕ ਤਾਂ ਉਹ ਦੇ ਗਿਆ, ਤੇ ਹੋਰ ਕਿਹੜਾ ਮੈਂ ਦਿੱਤਾ ਸੀ? ਹਾਂ, ਇੱਕ ਆਹਾ ਨੀਲੀ ਠੱਲ ਵਾਲਾ ਆਹਾ, ਆ ਦੋਨੇ ਕਬੂਤਰ ਆਪਾਂ ਦੇ ਕੇ ਗਏ ਆ ਬਾਈ ਨੂੰ। ਬਾਕੀ ਬਾਈ ਦੇ ਆ ਕਬੂਤਰ ਆ। ਆਹ ਕਾਲੀ ਚੀਨੀ ਉਹੀ ਹੈ ਨਾ ਜਿਹੜੀ ਅਮਰਪਾਲ ਤੋਂ ਲਿਆਂਦੀ ਵੀਰੇ? ਹੈ ਬਾਈ, ਆਪਣੇ ਬੇਲੀ ਅਮਰਪਾਲ ਤੋਂ ਕਾਲੀ ਚੀਨੀ, ਉਹ ਵੀ ਵਿਖਾਵਾਂਗੇ ਤੁਹਾਨੂੰ ਕੌਣ ਅਮਰਪਾਲ। ਰਾਜਪੁਰੇ ਦਾ ਮੁੰਡਾ ਜਿਹਨੇ ਆਪਾਂ ਨੂੰ ਕਬੂਤਰ ਦਿੱਤੇ ਸੀ, ਚੇਤੇ ਆ? ਪਿਛਲੇ ਵਲੌਗਾਂ 'ਚ ਕਬੂਤਰ ਲੈ ਕੇ ਆਏ ਸੀ। ਮੈਂ ਕੀ ਕਰਨਾ, ਉਹ ਜਿਹੜੇ ਸਾਹਮਣੇ ਬੈਠੀ ਆ ਕਾਲੀ ਚੀਨੀ, ਉਹ ਅਮਰਪਾਲ ਵਾਲੀ ਹੈ ਨਾ?
ਹਾਂ, ਆ ਫਿਰ ਮਾੜੀ ਦਵਾਈ ਲਾਈਏ।
ਤੇ ਕਿਹੜੀ ਆਹੀ?
ਵੈਕਸੀਨ।
ਚੱਲ ਵੈਕਸੀਨ ਵੁਕਸੀਨ ਲਾ ਲਈਏ ਗਾਇਜ਼, ਇੱਕ ਹੱਥ ਨਾਲ ਵਲੌਗ ਬਣਾਈਏ, ਫਿਰ ਉਹ ਹੈ ਨਹੀਂ, ਕੀ ਕਹਿੰਦੇ ਆ, ਚੱਲ ਕੁਝ ਵੀ ਹੈ ਨਹੀਂ। ਫਿਲਹਾਲ ਬਾਜੀ ਤੇ ਵੀ ਜਾਣਾ ਆਪਾਂ, ਬਾਜੀ ਤੇ ਕਬੂਤਰ ਨਹੀਂ ਛੱਡੇ, ਵੈਸੇ ਹੀ ਜਾਣਾ ਵੇਖਣ। ਚੱਲਣਾ ਨਾ ਬਾਜੀ ਤੇ ਬਈ?
ਚੱਲਾਂਗੇ।
ਇੱਕ
ਇੱਥੇ ਮੈਂ ਖੋਲ ਸੀ।
ਕੋਲੀ ਲਿਆਵਾਂ ਥੱਲੋਂ। ਚੱਲ ਇੱਕ ਰਾਂ ਗਾਇਜ਼, ਆ ਕਬੂਤਰ ਕਬਾਤਰ ਸੈੱਟ ਕਰ ਲਈਏ, ਫਿਰ ਕਰਦੇ ਆ, ਫਿਰ ਸਿੱਧਾ ਬਾਜੀ ਤੇ ਹੀ ਮਿਲਾਂਗੇ ਤੁਹਾਨੂੰ।
ਟੱਕ
ਠੀਕ ਹੈ, ਹੁਣ ਚੱਲੇ ਬਾਜੀ ਤੇ ਗੇੜਾ ਜਿਹਾ ਕੱਢਣ। ਝੋਟਾ ਕਰੋ ਤਿਆਰ, ਯਮਦੂਤ ਦਾ ਝੋਟਾ ਹੈ ਸਾਡਾ। ਠੀਕ ਹੈ ਗਾਇਜ਼।
ਨੇ ਬੜੇ ਪੈਂਡੇ ਕੱਢੇ ਤਾਂ ਮਾਂ।
ਹੋਰ ਚੱਲ ਚੱਲੀਏ ਉੱਥੇ।
ਕੱਲ ਸਾਰੀ ਪਤਾ ਨਹੀਂ ਕਿੰਨੇ ਵਾਰੀ ਜਾਏ ਆ।
ਚੱਲ ਉੱਥੇ ਜਾ ਕੇ ਮਿਲਾਂਗੇ ਹੁਣ ਤੁਹਾਨੂੰ। ਹੁਣ ਅਸੀਂ ਆਏ ਸੀ ਕੰਧ ਵਾਲੇ, ਜਿਹੜਾ ਕੱਲ ਆਪਣੇ ਨਾਲ ਮੁੰਡਾ ਆਇਆ ਸੀ ਤੁਹਾਡੇ ਬਾਈ, ਉਹੀ ਆਊਗਾ ਨਾ, ਉਹਨੂੰ ਨਾਲ ਲੈ ਕੇ ਤੇ ਫਿਰ ਚੱਲਾਂਗੇ ਬਾਜੀ ਤੇ। ਉਹ ਦੇਖੋ ਟੈਂਕੀ ਤੇ ਕਬੂਤਰ ਬੈਠੇ ਜੀ ਟੈਂਕੀ ਤੇ, ਤੇ ਉੱਥੇ ਜਾ ਕੇ ਮਿਲਾਂਗੇ ਤੁਹਾਨੂੰ। ਹੁਣ ਅਸੀਂ ਚੱਲੇ ਆ, ਕਿੱਥੇ ਚੱਲੇ ਆਪਾਂ? ਬਾਜੀ ਤੇ। ਤੇ ਉੱਥੇ ਜਾ ਕੇ ਹੀ ਕਰਾਂਗੇ ਹੁਣ, ਨਜ਼ਾਰੇ ਲਈ ਜਾਂਦੇ ਆ ਬਸ। ਬਾਜੀ ਵਾਲੇ ਪਿੰਡ ਆ ਗਏ ਆਪਾਂ, ਤੇ ਉਹ ਵਿਖਾਉਣੇ ਤੁਹਾਨੂੰ ਕਬੂਤਰ ਉੱਡੇ।
ਸਾਨੂੰ ਆਲੇ ਪਾਸੇ ਲੈ ਜਾਣੀ ਬਾਅਦ ਬੰਦੇ ਵਿਖਾਵਾਂਗੇ ਆਲੇ ਪਾਸੇ।
ਹਾਂ, ਆਹ ਇੱਕ ਤਾਂ ਆਹ ਫਿਰਦਾ ਤਾਂ।
ਆ ਹੋਇਆ ਲਿਖਲੇ ਹੋਏ।
ਹਾਂ, ਕਬੂਤਰ ਵਾਧੂ ਉੱਡੇ ਆ, ਰੁੱਕ ਕੇ ਵਿਖਾਉਣੇ ਆ ਤੁਹਾਨੂੰ।
ਗੁੱਗੀ।
ਆਉਣ ਵਾਲੀ ਆਹ ਉੱਡੇ ਤਾਂ ਵੇਖੋ ਕਿੰਨੇ ਲੱਗੇ ਖੜੇ ਹਨਾ, ਕਬੂਤਰ ਤਾਂ ਵਾਧੂ ਫਿਰਦੇ ਆ।
ਤੇ ਹਾਂ, ਡਾਰਾਂ ਹੀ ਆ ਇੱਕ ਹਿਸਾਬ ਦੀਆਂ।
ਓਏ ਬਾਟਾਂ ਵਾਲੀਆਂ।
ਤੇ ਆ ਰਹੀ ਇੱਥੇ ਜਿੱਥੇ ਕਬੂਤਰਬਾਜ਼ੀ ਹੁੰਦੀ ਆ। ਠੀਕ ਹੈ ਗਾਇਸ, ਮੁੰਡੇ ਖੜੇ ਆਪਦੇ ਵਾਲੇ ਕਬੂਤਰ ਲੈ ਕੇ। ਤੇ ਆਹ ਦੇਖੋ ਕਬੂਤਰਬਾਜ਼ੀ, ਤੇ ਤਾਂ ਵਿਖਾਉਣੇ ਆ ਤੁਹਾਨੂੰ ਕਬੂਤਰ। ਗਾਇਸ, ਕਬੂਤਰ ਉਹ ਵੇਖੋ, ਖੜ ਕੇ ਵਿਖਾਉਣੇ ਆ ਤੁਹਾਨੂੰ। ਜੇ ਕੈਮਰੇ 'ਚ ਵੇਖਦੇ ਆ ਤਾਂ ਦੇਖ ਲਿਓ, ਸਾਨੂੰ ਤਾਂ ਵੇਖਦੇ ਆ। ਤੇ ਹੁਣ ਇੱਥੇ ਬਸ ਫਨੀ ਫਨੀ ਮੂਵਮੈਂਟ ਹੀ ਐਡ ਕਰਾਂਗੇ ਅਸੀਂ, ਤੇ ਬਾਕੀ ਚੱਲਦੇ ਆ। ਉਹ ਦੇਖੋ ਕਬੂਤਰ, ਠੀਕ ਆ, ਦੇਖੋ ਕਬੂਤਰ ਉੱਡਦੇ ਫਿਰਦੇ।
ਪੱਕਾ ਵੀ ਫੜ ਕੇ
ਆਹ ਦੇਖੋ, ਹੁਣ ਵੇਖਦੇ ਕਬੂਤਰ। ਆਹ ਦੇਖੋ ਬਾਜੀ ਤੇ ਕਾਲੀਆਂ ਕੋਇਲਾਂ ਵਾਧੂ ਫਿਰਦੇ ਆ। ਨੀਵੇਂ ਨੀਵੇਂ ਕਬੂਤਰ ਆ ਰਹੇ।
ਆਪਣਾ ਆਪਦਾ ਸੀ ਤੇਰੇ ਵੇਖਿਆ ਵੇਖੀ ਮੈਂ
ਆ ਦੇਖੋ, ਆ ਆਉਂਦੇ ਕਿੱਡੇ ਨੀਵੇਂ ਕਬੂਤਰ, ਤੇ ਆ ਇੱਧਰ ਉੱਡਦੇ ਫਿਰਦੇ।
ਉਹ
ਠੀਕ ਹੈ ਗਾਇਸ, ਆ ਦੇਖ ਸਕਦੇ ਹੋ, ਹੁਣ ਤਾਂ ਵੇਖਦੇ ਕਬੂਤਰ ਤੁਹਾਨੂੰ ਬਾਜੀ ਤੇ।
ਹਾਂ,
ਤੁਸੀਂ ਕਹੋਗੇ ਕਬੂਤਰ ਨਹੀਂ ਵਿਖਾਏ। ਆ ਤੁਰੇ ਜਾਂਦੇ ਆ, ਫੋਕਸ ਵਾਲਾ ਚੱਕਰ ਪੈ ਜਾਂਦਾ, ਹੋਰ ਕੋਈ ਚੱਕਰ ਨਹੀਂ। ਆ ਰਿਹਾ ਇੱਕ, ਠੀਕ ਹੈ ਕਬੂਤਰ ਗਾਇਸ।
ਤੂੰ ਨਾ ਕਹੀਂ ਨਾ, ਮੇਰੀ ਗੱਲ ਸੁਣ, ਤੂੰ ਜਾ ਕੇ ਨਾ ਵੇਖ ਕੇ ਆ ਉਹਦੇ ਕੋਲੇ।
ਤੇ ਹੋਰ ਵੀ ਵਿਖਾ ਦਿੰਨੇ ਆ, ਇੱਕ ਆ ਜਾਂਦਾ ਤੇ ਇੱਕ ਹੋਰ ਵਿਖਾ ਦਿੰਨੇ ਆ।
ਉਹ ਵੀ ਦਰੂ ਪਈ ਹੋਈ ਐ।
ਹੋਰ ਵਿਖਾਉਣੇ ਆ, ਖੜ ਜਾਓ 2 ਕੁ ਮਿੰਟ। ਆਹ ਵੇਖੋ ਡਾਰਾਂ ਜਾਂਦੀਆਂ। ਹਾਂਜੀ ਗਾਇਸ, ਜਿੱਥੇ ਬਾਜੀ ਉੱਡੀ ਸੀਗੀ ਉੱਥੇ ਫਿਰਦੇ ਆ। ਤੇ ਹੁਣ ਟਾਂਗੀਆਂ ਲੱਗ ਗਈਆਂ, 5:30 ਦਾ ਟਾਈਮ ਹੋ ਗਿਆ। ਇਕੱਠ ਦੇਖ ਸਕਦੇ ਹੋ ਤੁਸੀਂ ਕਿੰਨਾ ਹੋ ਗਿਆ। ਤੇ ਹੁਣ ਲੱਗਣੀਆਂ ਟਾਂਗੀਆਂ, ਕਬੂਤਰ ਲਾਉਂਦੇ। 5:30 ਦਾ ਟਾਈਮ। ਦੂਸਰ ਚ ਗਈ, ਗਈ ਦੂਸਰ ਚ ਆਪਣੀ ਬਾਜੀ।
ਦੂਸਰਾ ਚ ਗਈ।
ਠੀਕ ਹੈ ਗਾਇਸ, ਆਪਾਂ ਤਾਂ ਛੱਡੇ ਨਹੀਂ ਸੀ, ਆਪਾਂ ਵੇਖਣ ਹੀ ਆਏ ਸੀ। ਆ ਦੇਖੋ ਗਾਇਸ, ਕਬੂਤਰ ਲਾਉਂਦੇ, ਠੀਕ ਆ। ਤੇ ਇੱਧਰ ਇਕੱਠ ਦੇਖ ਸਕਦੇ ਹੋ, ਬਾਕੀ ਸਾਰੇ ਪਾਸੇ ਟਾਂਗੀਆਂ ਲੱਗ ਚੁੱਕੀਆਂ। ਕਬੂਤਰ ਹੈਗੇ 30 35 ਕਬੂਤਰ ਉੱਡਦੇ ਆ ਇਸ ਟਾਈਮ। 5:30 ਦਾ ਟਾਈਮ ਹੈ, jhurar khera ਪਿੰਡ ਬਾਜੀ ਆ ਇਹ। ਆਓ ਦੇਖੋ ਗਾਇਸ, ਉਹ ਹੱਥ ਤੇ ਹੀ ਲਈ ਫਿਰਦਾ।
ਇੱਕ ਦੀ ਛਤਰੀ।
ਗਾਇਸ, ਉਹ ਸਾਹਮਣੇ ਟਰੋਫੀਆਂ ਪਈਆਂ ਉਹ ਮੋਟਰਸਾਈਕਲ ਕੋਲੇ। ਤੇ ਉਹ ਦੇਖੋ ਗਾਇਸ, ਟਾਂਗੀਆਂ ਲੱਗੀਆਂ, ਲਾਈ ਜਾਂਦੇ ਮੁੰਡੇ ਕਬੂਤਰ ਜੋਰਾਂ ਸ਼ੋਰਾਂ ਤੇ। ਦੋ ਕੁ ਤਾਂ ਆਹ ਉੱਡਦੇ ਫਿਰਦੇ, ਇਹ ਤਾਂ ਇਹਨਾਂ ਨੇ ਉਡਾਏ ਪਿੰਡ ਵਾਲਿਆਂ ਨੇ ਹਨਾ। ਇੱਕ ਉਹ ਤਾਂ ਲੱਗਿਆ ਪਿਆ ਆ, ਇੱਕ ਆਹ ਬਹਿ ਗਿਆ ਗਾਇਸ ਕਬੂਤਰ ਆਣ ਕੇ। ਆਹ ਦੇਖੋ ਕੋਠੇ ਤੇ ਕਿੱਥੇ ਜਾ
ਮੈਂ ਤਾਂ ਲਾਈ ਜਾਂਦੇ, ਬਾਕੀ ਆ ਵੀ ਇਹਨਾਂ ਘਰੇ ਵੀ ਲਾਉਂਦੇ ਆ।
ਕਿੱਧਰ ਜਾਈ ਜਾਂਦੇ ਆ। ਆਹ ਤਾਂ ਪਿੰਡ ਵਾਲਿਆਂ ਨੇ ਉਡਾਏ, ਇਹਨਾਂ ਦਾ ਹੀ ਕੰਮ ਆ ਹਨਾ। ਵੀਰੇ ਆਹ ਦੇਖੋ, ਇੱਥੇ ਵੀ ਟਾਂਗੀਆਂ ਨਾਲ ਕਬੂਤਰ ਲਾਈ ਜਾਂਦੇ ਆ। ਆਪਾਂ ਪਿੰਡ 'ਚ ਗੇੜਾ ਦਿੰਨੇ, ਨਾਲੇ ਵਲੌਗ ਬਣਾਉਣੇ ਆ।
ਉਹ ਆ ਜਾਊਗਾ ਬਾਈ।
ਕਿੰਨੀ ਤਾਂ ਲੱਗੇ ਖੜੇ ਹਨਾ।
ਮੈਂ ਤੈਨੂੰ ਵੇਖਦਾ ਪਰ ਤੂੰ ਮਾੜਾ ਜਿਹਾ ਨੇਰਾ ਹੋਣ ਦੇ ਤਾਂ ਸਾਰੇ ਆਉਣਗੇ ਡਲਿਆ ਵਾਂਗੂ। ਨਹੀਂ ਵੇਂਦੇ, ਵੇਖ ਲਈ ਤੂੰ।
ਐਵੇਂ ਕਰਦੇ ਐ।
ਕੋਈ ਵਿੱਚੋਂ ਪੰਜ ਸੱਤ ਹੀ ਨਹੀਂ ਬਹਿਣੇਗੇ।
ਆਪਣੇ ਵਾਲਾ ਕਬੂਤਰ ਕਿੱਥੇ ਫਿਰਦਾ? ਸੂਰਜ ਜਮਾਂ ਛਿਪਿਆ ਪਿਆ ਤਾਂ ਕਬੂਤਰ ਲੋਕਾਂ ਦੇ ਤਾਂ ਲੱਗੇ ਪਏ ਆ। ਤੇ ਆਪਾਂ ਤਾਂ ਬਸ ਬਾਜੀ ਵੇਖਣੀ ਆਏ ਆ ਗਾਇਸ, ਠੀਕ ਆ, ਸਾਰੇ ਬਾਜੀ ਦੇਖਣ ਆਏ ਆ। ਦੇਖੋ ਗਾਇਸ, ਟਾਵਰ ਤੇ ਚੜ ਕੇ ਕਬੂਤਰ ਬਿਠਾਉਂਦੇ ਪਏ। ਬਹਿ ਗਿਆ, ਬਹਿ ਗਿਆ, ਬਹਿ ਗਿਆ ਹਨਾ ਕਿ ਨਹੀਂ ਬਹਿੰਦਾ?
ਆ ਵੇਲਾ ਇਹਨੇ ਤਾਰਾਂ ਤੇ ਲੱਗੀ ਵੀ ਉੱਪਰ ਨਾ।
ਬਾਈ ਹਨੇਰਾ ਹੋ ਗਿਆ ਹੈ ਤਾਂ ਕਬੂਤਰ ਕੋਈ ਨਹੀਂ ਬੈਠਾ, ਸਾਰੇ ਹੀ ਉੱਡੀ ਜਾਂਦੇ ਆ। ਤੇ ਤੀਸਰ ਤੇ ਜਾਊ ਕੰਮ ਅੱਜ, ਕੱਲ ਨੂੰ ਹਨਾ, ਤੀਸਰ ਤੇ ਜਾਊ ਬਾਜੀ।